Hukamanama Sri Darbar Sahib Sachkhand ਬਸੇ ਨਿਰੰਕਾਰ। ਸੋਰਠ ਮਹਿਲਾ ਪੰਜਵਾਂ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਗੁਣ ਅਮੋਲ ਜਿਸ ਹਿਰਦੇ ਨੈ ਵਸਿਆ, ਤੇ ਨਰ ਤ੍ਰਿਸ਼ਨ ਤਿਰਖਾਈ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਗੁਣ ਅਮੋਲ ਜਿਸ ਹਿਰਦੇ ਨ ਵਸਿਆ, ਤੇ ਨਰ ਤ੍ਰਿਸ਼ਨ ਤਿਰਖਾਈ। ਹਰ ਅਰਾਧੇ ਅਰੋਗ ਅਣਦਾਈ, ਜਿਸਨੋ ਵਿਸਰੇ ਮੇਰਾ ਰਾਮ ਸਨੇਹੀ, ਤਿਸ ਲਾਖ ਵੇਦਨ ਜਨ ਆਈ। ਜਿਸਨੋ ਵਿਸਰੇ ਮੇਰਾ ਰਾਮ ਸਨੇਹੀ, ਤਿਸ ਲਾਖ ਵੇਦਨ ਜਨ ਆਈ। ਰਹਾਉ। ਜਹ ਜਨ ਓਟ ਗਹੀ ਪ੍ਰਭ ਤੇਰੀ, ਸੇ ਸੁਖੀਏ ਪ੍ਰਭ ਸਰਣੇ। ਜਿਹ ਨਰ ਵਿਸਰਿਆ ਪੁਰਖ ਵਿਧਾਤਾ, ਤੇ ਦੁਖੀਆ ਮਹਿ ਗਨਨੇ। ਜਹ ਗੁਣ ਜਹ ਗੁਰ ਮਾਨ ਪ੍ਰਭ ਲਿਵ ਲਾਈ, ਤਿਹ ਮਹਾ ਆਨੰਦ ਰਸ ਕਰਿਆ। ਜਹ ਪ੍ਰਭੂ ਵਿਸਾਰ ਗੁਰ ਤੇ, ਬੇਮੁਖਾਈ ਤੇ ਨਰਕ ਘੋਰ ਮਹਿ ਪਰਿਆ।
ਜਹ ਗੁਰ ਮਾਨ ਪ੍ਰਭ ਲਿਵ ਲਾਈ, ਤਹ ਮਹਾ ਆਨੰਦ ਰਸ ਕਰਿਆ। ਜਹ ਪ੍ਰਭ ਵਿਸਾਰ ਗੁਰ ਤੇ, ਬੇਮੁਖ ਬੇਮੁਖਾਈ ਤੇ ਨਰਕ ਘੋਰ ਮੈਂ ਪਰਿਆ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੋ ਹੀ ਵਰਤਾਰਾ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸਹਿ ਪਕਰੀ ਸੰਤਨ ਕੀ, ਹਿਰਦੇ ਭਏ ਮਗਨ ਚਰਨਾਰਾ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸਹਿ ਪਕਰੀ ਸੰਤਨ ਕੀ, ਹਿਰਦੇ ਭਇ ਮਗਨ ਚਰਨਾਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।